ਜਿਸ ਅੰਡਰ ਡੀਐਸਪੀ ਡੀ ਸੁਪਰਵਿਜ਼ਨ 'ਚ ਹੈ। ਇਹਨਾਂ ਨੂੰ ਇੱਕ ਬੜਾ ਸਫਲਤਾ ਮਿਲਿਆ ਹੈ। ਇੱਕ ਹਫਤੇ 'ਚ ਇਹਨਾਂ ਦਾ ਚੱਲ ਰਿਹਾ ਸੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਜੀ। ਐਫਆਈਆਰ ਨੰਬਰ 312 ਰਜਿਸਟਰ ਹੋਇਆ ਸੀ ਥਾਣਾ ਘਰਿੰਡਾ 'ਚ 8/10/25 ਨੂੰ। ਉਹਦੇ 'ਚ ਰਿਕਵਰੀ ਹੋਇਆ ਸੀ ਤਿੰਨ ਪਿਸਟਲ, ਚਾਰ ਮੈਗਜ਼ੀਨ, ਇੱਕ ਮੋਟਰਸਾਈਕਲ ਤੇ 10 ਲਾਈਵ ਕਾਰਟ੍ਰਿਜਸ ਰਿਕਵਰੀ ਹੋਇਆ ਸੀ ਜੀ। ਦੋ ਬੰਦੇ ਪ੍ਰਭਜੀਤ ਸਿੰਘ ਤੇ ਜਸ਼ਨਦੀਪ ਸਿੰਘ, ਦੋਨੋਂ ਦੌਕੇ ਪਿੰਡ ਦੇ ਰਹਿਣ ਵਾਲੇ ਘਰਿੰਡਾ ਦੇ, ਤੇ ਇਹਨਾਂ ਤੋਂ ਇਹ ਰਿਕਵਰੀ ਹੋਇਆ ਸੀ। ਦੋਨੋਂ ਦਾ ਜੁਵੈਨਾਈਲ ਤੇ ਦੋਨੋਂ ਉਮਰ 17 ਸਾਲ ਦੀ ਹੈ। ਇਸ ਤੋਂ ਇਲਾਵਾ ਇਸ ਤੋਂ ਫਰਦਰ ਇਨਵੈਸਟੀਗੇਸ਼ਨ ਕਰਤੇ ਹੋਏ ਰਿਕਵਰੀ 12 ਤਾਰੀਖ ਨੂੰ ਹੋਇਆ ਹੈ 6 pistol, 51 live cartridges, 20 live cartridges 9 mm ਦੀ ਤੇ 11 ਮੈਗਜ਼ੀਨਸ। ਇਹ ਹੋਇਆ ਹੈ ਇੱਕ ਔਰ ਤਰਸਿੱਕਾ ਪਿੰਡ ਦਾ ਰਹਿਣ ਵਾਲਾ ਅਮਰਵੀਰ ਸਿੰਘ ਐਲੀਅਸ ਅਮਰ, ਇਹਨਾਂ ਦਾ ਘਰ ਤੋਂ ਹੋਇਆ ਸੀ। ਇਹ ਅਮਰਵੀਰ ਰਹਿੰਦਾ ਹੁੰਦਾ ਸੀ ਕੈਨੇਡਾ 'ਚ। ਇਹ ਹੁਣੇ ਵਾਪਸ ਆਇਆ ਕੈਨੇਡਾ ਤੋਂ ਇੱਕ ਮਹੀਨੇ ਪਹਿਲੇ ਤੇ ਉੱਥੇ ਲੇਬਰ ਦਾ ਕੰਮ ਕਰਦਾ ਹੁੰਦਾ ਸੀ। ਇਹ ਤਿੰਨੋਂ ਯੁਵਾ ਜੋ ਆਪਾਂ ਅਰੈਸਟ ਕੀਤੇ ਹੈ, ਤਿੰਨੋਂ ਹੈ ਜਿਹਦੇ ਉੱਤੇ ਪਹਿਲੇ ਕੋਈ ਪਰਚਾ ਨਹੀਂ ਹੈ, ਸਾਰੇ ਤਿੰਨੋਂ ਨਵੇਂ ਹੈ ਤੇ ਫਰਦਰ ਇਨਵੈਸਟੀਗੇਸ਼ਨ ਔਨ ਹੈ। ਤਾਂ ਇਹਨਾਂ ਦਾ ਫੋਰਨ ਹੈਂਡਲਰ ਇੱਕ ਸੀਗਾ ਜੋ ਪਾਕਿਸਤਾਨ 'ਚ ਬੈਠੇ ਹੈ, ਜੋ ਇਹਨਾਂ ਨੂੰ ਇਹ ਪਿਸਟਲਸ ਭੇਜਦੇ ਹੁੰਦੇ ਸੀ, ਤੇ ਉਹਨਾਂ ਦੇ ਉੱਤੇ ਵੀ ਇਨਵੈਸਟੀਗੇਸ਼ਨ is on ਕਿ ਇਹਨਾਂ ਦਾ ਲੋਕਲ ਕੰਟੈਕਟਸ ਕੌਣ ਕੌਣ ਕੇ ਤੇ ਇਹਨਾਂ ਨੇ ਪਹਿਲੇ ਕਿਹੜੇ ਕਿਹੜੇ ਪਾਰਸਲਸ ਭੇਜੇ, ਕਿਹਨੂੰ ਭੇਜੇ।
ਸਰ, ਜਿਹੜੇ ਇੰਨੇ ਮੈਗਜ਼ੀਨ ਫੜੇ ਗਏ ਨੇ, ਕੀ ਇਹਨਾਂ ਕੋਲ ਹਥਿਆਰ ਪਹਿਲੇ ਤੇ ਅਵੇਲੇਬਲ ਸਨ?
ਜੀ?
ਜਿਹੜੇ ਮੈਗਜ਼ੀਨ ਇਹਨਾਂ ਕੋਲ ਫੜੇ ਗਏ ਨੇ, ਕੀ ਇਹ ਹਥਿਆਰ ਪਹਿਲੇ ਅਵੇਲੇਬਲ ਸੀ?
ਇਹਨਾਂ ਦਾ ਜੀ ਹੁਣ ਤੱਕ 9 ਪਿਸਟਲਸ ਰਿਕਵਰੀ ਹੋਇਆ ਹੈ, ਆਗੇ ਵੀ ਚੱਲ ਹੀ ਰਿਹਾ ਹੈ। ਤਾਂ ਇਹਨਾਂ ਦਾ ਜੋ ਮੈਗਜ਼ੀਨਸ ਫੜਿਆ ਗਿਆ, ਜੋ ਕਾਰਟ੍ਰਿਜਸ ਫੜਿਆ ਗਿਆ, ਦੋਨੋਂ 'ਚ ਇਹਨਾਂ ਦੇ ਕੋਲ ਔਰ ਹੁਣ ਤੱਕ ਪਿਸਟਲਸ ਨਹੀਂ ਮਿਲਿਆ, ਪਰ ਇਨਵੈਸਟੀਗੇਸ਼ਨ ਔਨ ਹੈ ਕਿ ਇਹ ਇੰਨਾ ਵੱਡੇ ਲੈਵਲ ਤੇ ਕਿਉਂ ਲਿਆ ਰਹੇ ਸੀ ਕਾਰਟ੍ਰਿਜਸ।
ਸਰ, ਇਹਦਾ ਕਿੰਗਪਿਨ ਕੌਣ ਸੀ ਸਰ?
ਲੜਕਾ ਜਿਹੜਾ ਬਾਹਰੋਂ ਆਇਆ ਸਰ, ਇਹਦੇ ਘਰਦਿਆਂ ਨੂੰ ਪਤਾ?
ਜਿਹੜਾ ਅਮਰਵੀਰ ਸੀ, ਕੀ ਉਹ ਇਹਦਾ ਕਿੰਗਪਿਨ ਸੀ ਜਾਂ ਜਿਹੜੇ ਇੱਥੋਂ ਪਹਿਲਾਂ ਗ੍ਰਿਫਤਾਰ ਕੀਤੇ ਉਹ?
ਤਿੰਨੋਂ ਨਵੇਂ ਹੈ ਜੀ, ਜਿੰਨਾ ਤੁਹਾਨੂੰ ਪਹਿਲੇ ਕਿਹਾ ਸੀ। ਜਿਹੜਾ ਪਹਿਲਾ ਜੋ ਦੌਕੇ ਪਿੰਡ ਵਾਲੇ ਦੋਨੋਂ ਮੁੰਡੇ 17 ਸਾਲ ਦੇ ਹੀ ਹੈ, ਪ੍ਰਭਜੀਤ, ਜਸ਼ਨਦੀਪ। ਦੂਜਾ ਜੋ ਅਮਰਵੀਰ ਹੈ, ਹੁਣੇ ਆਇਆ ਸੀ ਕੈਨੇਡਾ ਤੋਂ, ਇੱਕ ਹਫਤੇ ਇੱਕ ਮਹੀਨੇ ਹੋਇਆ ਸੀ। ਇਹਨਾਂ ਦੇ ਉੱਤੇ ਪਹਿਲੇ ਕੋਈ ਪਰਚਾ ਹੈ ਨਹੀਂ।
ਸਰ, ਇਹਨਾਂ ਦੇ ਵਿਦੇਸ਼ 'ਚ ਹੀ
ਤੋ ਇਹਨਾਂ ਦੇ ਐਕਚੁਅਲ ਜੋ ਭੇਜ ਰਹੇ ਸੀ, ਇਹ ਬਾਹਰ ਹੀ ਬੈਠੇ ਹੈ, ਇਹ ਪਾਂਡੀ ਹੈ।
ਸਰ, ਕੈਨੇਡਾ 'ਚ ਹੀ ਇਹਨਾਂ ਦੇ ਲਿੰਕ ਬਣੇ ਸੀ ਪਾਕਿਸਤਾਨੀ ਸਮਗਲਰਾਂ ਦੇ ਨਾਲ ਜਾਂ ਕਿਸ ਤਰੀਕੇ ਉਹਨਾਂ ਦੇ ਰਾਬਤੇ?
ਉਹ ਇਨਵੈਸਟੀਗੇਸ਼ਨ ਔਨ। ਕੈਨੇਡਾ 'ਚ ਹੁਣ ਤੱਕ ਕੋਈ ਸਾਹਮਣੇ ਨਹੀਂ ਆਇਆ। ਤਫਤੀਸ਼ ਔਨ ਹੈ ਕਿ ਇਹ ਕੈਨੇਡਾ 'ਚ ਕੀ ਕਰਦਾ ਹੁੰਦਾ ਸੀ, ਕਿ ਇਹ ਵਾਪਸ ਕਿਉਂ ਆਇਆ, ਡਿਪੋਰਟ ਹੋਇਆ ਸੀ ਕਿ ਨਹੀਂ, ਸਾਰੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਸਰ, ਕੱਲਾ ਹੀ ਕੈਨੇਡਾ ਗਿਆ ਸੀ?
ਇਹਦੇ ਘਰਦਿਆਂ ਨੂੰ ਸਰ ਪਤਾ ਸੀ?
ਜਿਹੜੇ ਜਿਹੜੇ ਦੋ ਜੁਵੀਨਾਈਲ ਫੜੇ, ਉਹ ਵੀ ਕੈਨੇਡਾ ਹੋ ਕੇ ਆਏ?
ਨਹੀਂ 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 ਜੀ, ਇਕੱਲਾ ਅਮਰਵੀਰ ਇਕੱਲਾ ਕੈਨੇਡਾ 'ਚ, ਬਾਕੀ ਦੋਨੋਂ ਇੱਥੇ ਹੀ ਹੈ ਜੀ, ਲੋਕਲ ਹੀ ਹੈ।
ਸਰ, ਇਹਦੇ ਘਰਦਿਆਂ ਨੂੰ ਪਤਾ ਸੀ ਕਿ ਆਇਆ ਕੈਨੇਡਾ ਤੋਂ? ਇਹਦੇ ਘਰ ਵਾਲਿਆਂ ਨੂੰ ਸਰ ਪਤਾ ਸੀ ਕਿ ਮੈਂ ਕੈਨੇਡਾ ਤੋਂ ਆਇਆ ਹੈ?
ਹਾਂਜੀ ਹਾਂਜੀ, ਉਹ ਤਾਂ ਇਨਵੈਸਟੀਗੇਸ਼ਨ is on ਕਿ ਉਹ ਕਿਉਂ ਆਇਆ ਹੈ ਪਹਿਲੇ।
ਸਰ, ਇਹ ਤਿੰਨੇ ਆਪਸ 'ਚ ਇਹਨਾਂ ਦਾ ਕੀ ਸੰਬੰਧ ਸੀ, ਯਾਰੀ ਦੋਸਤੀ ਸੀ ਜਾਂ ਕਿਸ ਤਰ੍ਹਾਂ ਮਿਲੇ ਸੀ?
ਪ੍ਰਭਜੀਤ, ਜਸ਼ਨ ਦੋਨੋਂ ਦੌਕੇ ਪਿੰਡ ਦੇ ਰਹਿਣ ਵਾਲੇ ਹੀ ਹੈ। ਇਹ ਜਿਹੜਾ ਅਮਰਵੀਰ ਹੈ, ਇਹਨਾਂ ਨੂੰ ਕਨੈਕਟ ਕੀਤੇ ਸੀ ਜੋ ਫੋਰਨ ਹੈਂਡਲਰ।
ਕੀ ਮਕਸਦ ਕੀ ਸੀ ਸਰ ਇਹਨਾਂ ਦਾ ਇਹਨਾਂ ਹਥਿਆਰ ਜਮ੍ਹਾਂ ਕਰਨ ਦਾ?
ਇਹ ਫਿਲਹਾਲ ਪਾਂਡੀ ਜੀ, ਉਹ ਵੀ ਇਨਵੈਸਟੀਗੇਸ਼ਨ is on ਕਿ ਇਹ ਕਿਹਨੂੰ ਦੇਣੇ ਵਾਲੇ ਸੀ ਤੇ ਫੋਰਨ ਵਾਲਾ ਮੁੰਡਾ ਕਿਹਨੂੰ ਨੂੰ ਕੰਟੈਕਟ ਕਰਵਾ ਰਹੇ ਸੀ ਤੇ ਇਹ ਕਿੱਥੇ ਜਾ ਕੇ ਜਮ੍ਹਾਂ ਹੋ ਰਿਹਾ ਸੀ। ਉਹ ਵੀ ਇਨਵੈਸਟੀਗੇਸ਼ਨ is on, hopefully 2-3 ਦਿਨ 'ਚ ਹੋ ਜਾਏਗਾ ਉਹ ਵੀ।
सर, कुछ सामने आया कि जैसे जो हथियार सामने आ रहे हैं, उनमें कुछ यूज़ करना हो, कुछ बोला?
ਉਹ ਇਨਵੈਸਟੀਗੇਸ਼ਨ ਦੌਰਾਨ ਜੀ ਗੈਂਗਸਟਰ ਐਂਗਲ ਵੀ ਆ ਰਿਹਾ, ਪਰ ਆਪਾਂ ਫਿਲਹਾਲ ਉਹ ਡਿਸਕਲੋਜ਼ ਨਾ ਕਰੀਏ ਤੇ ਆਪਾਂ ਜੋ ਅਗਲੇ ਪ੍ਰੈਸ ਬਰੀਫਿੰਗ ਸ਼ਾਇਦ hopefully you will get better information.
Sir, total recovery ਕਿੰਨੀ ਹੋਈ ਹੈ?
ਹੁਣ ਤੱਕ ਜੀ ਰਿਕਵਰੀ ਹੋਇਆ 9 ਪਿਸਟਲਸ, 9 ਪਿਸਟਲਸ ਹੋਇਆ, 101 ਲਾਈਵ ਕਾਰਟ੍ਰਿਜਸ ਮਿਲਿਆ ਹੈ, 20 ਲਾਈਵ ਕਾਰਟ੍ਰਿਜਸ ਮਿਲਿਆ, 9 ਐਮਐਮ ਦੀ, 11 ਮੈਗਜ਼ੀਨਸ, ਦੋ ਗੱਡੀਆਂ ਤੇ 3 ਮੋਬਾਈਲ ਫੋਨਸ।
ਸਰ, ਹੋਰ ਵੀ ਇਹਨਾਂ ਦੇ ਸੰਪਰਕ 'ਚ ਹੈਗੇ ਆ ਕੋਈ ਜਿਨ੍ਹਾਂ ਦੀ?
ਹਾਂਜੀ, ਹੋਰ ਵੀ ਹੈ, ਉਹ ਵੀ ਇਨਵੈਸਟੀਗੇਸ਼ਨ is on, ਆਪਣਾ ਟੀਮ is also
sir, ਉਮਰ ਦੇ ਪੜ੍ਹੇ ਲਿਖੇ ਕਿੰਨੇ ਨੇ?
ਜੀ।
ਸਰ, ਸਟੱਡੀ ਕਿਤਨੀ ਹੈ, ਉਮਰ ਏਜ ਕਿਤਨੀ ਹੈ?
ਜੀ, ਅਮਰ ਦੀ ਏਜ ਜੀ 24 ਸਾਲ ਦੀ ਹੈ ਜੀ।